ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੁ। ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਬਿਨ ਸਤਿਗੁਰ ਸੁਖ ਕਦੇ ਨ ਪਾਵੇ ਭਾਈ, ਫਿਰ ਫਿਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁਲਾ ਸੰਸਾਰਾ। ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਕਰਮ ਕਰੈ ਗੁਰ ਸ਼ਬਦ ਨਾ ਪਛਾਣੇ, ਮਰ ਜਨਮੈ ਵਾਰੋ ਵਾਰਾ। ਹਉ ਮੇਰਾ ਜਗ ਪਲਚਰਿਆ ਭਾਈ, ਹੋਏ ਨ ਕਿਸਹੀ ਕੇਰਾ। ਗੁਰਮੁਖ ਮੈਲ ਪਾਇਨ ਗੁਣ ਗਾਵਣ, ਨਿਜ ਘਰ ਹੋਏ ਬਸੇਰਾ। ਐਥੇ ਬੂਝੇ ਸੋਇਆ ਪਛਾਣੇ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੇ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਐ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੇ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸੋਰਠ ਰਾਗ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਖਸ਼ਿਸ਼ਾਂ ਕਰਦੇ ਨੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਵੀ ਸਿੱਖ ਸਖਾ ਮਿੱਤਰ ਭਾਈ ਹੈ, ਜੇ ਉਹ ਗੁਰੂ ਦੇ ਭਾਣੇ ਵਿੱਚ ਆਪਣਾ ਜੀਵਨ ਨਿਰਵਾਹ ਕਰੇ ਤੇ ਪਿਆਰਿਓ ਉਸ ਤੇ ਕਿਰਪਾ ਹੋ ਜਾਂਦੀ ਆ। ਤੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਏ। ਜਿਹੜਾ ਮਨੁੱਖ ਆਪਣੀ ਮਰਜ਼ੀ ਨਾਲ ਆਪਣਾ ਜੀਵਨ ਨਿਰਵਾਹ ਕਰਦਾ ਹੈ, ਗੁਰੂ ਦੀ ਮੱਤ ਤੇ ਨਹੀਂ ਚੱਲਦਾ, ਗੁਰੂ ਦਰ ਤੇ ਨਹੀਂ ਆਉਂਦਾ, ਪਿਆਰਿਓ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਵਿਛੜ ਚੋਟਾਂ ਖਾਏ। ਸਤਿਗੁਰੂ ਦੇ ਨਾਲੋਂ ਵਿਛੜ ਗਿਆ ਤੇ ਮੂੰਹ ਤੇ ਜਮਾਂ ਦੀਆਂ ਮਾਰਾਂ ਪੈਂਦੀਆਂ। ਬਿਨ ਸਤਿਗੁਰ ਸੁਖ ਕਦੇ ਨਾ ਭਾਵੇ ਭਾਈ, ਫਿਰ ਫਿਰ ਪਛੋਤਾਵੇ। ਤੇ ਸਤਿਗੁਰੂ ਦੀ ਸ਼ਰਨ ਤੋਂ ਬਗੈਰ ਉਹਨੂੰ ਕਦੇ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਸੁੱਖ ਜਿਤਨਾ ਮਰਜ਼ੀ ਪਿਆਰਿਓ ਆ ਜਾਵੇ, ਅੰਤਰ ਆਤਮੇ ਦੀ ਆਵਾਜ਼ ਜਿਹੜੀ ਹੈ ਉਹ ਸਹੀ ਨਹੀਂ ਆ ਰਹੀ, ਗੁਰੂ ਦਰ ਤੇ ਨਹੀਂ ਆਇਆ, ਗੁਰੂ ਦੀ ਭਜਨ ਬੰਦਗੀ ਨਹੀਂ ਕੀਤੀ, ਗੁਰੂ ਦੇ ਸ਼ਬਦ ਦੇ ਨਾਲ ਨਹੀਂ ਜੁੜਿਆ, ਤੇ ਪਿਆਰਿਓ ਸਦਾ ਹੀ ਕਰਿਝਦਾ ਰਹਿੰਦਾ ਹੈ। ਇਸੇ ਕਰਕੇ ਹੀ ਉਹ ਫਿਰ ਫਿਰ ਪਛੋਤਾਵੇ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਤੇ ਜਿਹੜੇ ਗੁਰੂ ਦੇ ਪਿਆਰੇ ਨੇ, ਗੁਰੂ ਦੇ ਨਾਮ ਸਿਮਰਨ ਨਾਲ ਜੁੜਦੇ ਨੇ, ਗੁਰੂ ਦਰ ਤੇ ਆਉਂਦੇ ਨੇ, ਹਾਜ਼ਰੀਆਂ ਭਰਦੇ ਨੇ, ਸਤਿਗੁਰੂ ਕਹਿੰਦੇ ਉਹ ਸੁਹੇਲੇ ਨੇ। ਤੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਕਿਲਵਿਖ ਦੁੱਖ ਲੱਗੇ ਨੇ, ਜਿਹੜੇ ਮਨਾਂ ਦੇ ਉੱਤੇ ਮਨਾਂ ਮੂੰਹੀ ਮੈਲ ਪੁਰਾਣੀ ਲੱਗੀ ਹੈ ਪਿਆਰਿਓ, ਸਤਿਗੁਰੂ ਦੇ ਮਿਲਿਆਂ ਉਹ ਮੈਲ ਉਤਰ ਜਾਂਦੀ ਹੈ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੂਲਾ ਸੰਸਾਰ। ਹੁਣ ਪਿਆਰਿਓ ਇਹ ਕਿੰਨੀ ਵੱਡੀ ਗੱਲ ਲਿਖੀ ਹੈ, ਜਰਾ ਸਮਝਣ ਵਾਲੀ ਸੋਚਣ ਵਾਲੀ ਜੇ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਜੀ ਪਰਿਵਾਰ ਹੈ ਨਾ, ਇਹ ਸਾਰਾ ਕੁਟੰਬ ਕਬੀਲਾ ਇਹ ਬੰਧਨਾਂ ਦਾ ਹੈ।
ਬੰਧਨ ਭਾਈ ਭਰਮ ਭੁੱਲਾ ਸੰਸਾਰਾ, ਭੁਲੇਖਿਆਂ ਵਿੱਚ ਪਏ ਹੋਏ ਹਾਂ। ਪਰਾ ਪੁਰਬਲਾ ਅੰਕਰ ਜਾਗਿਆ, ਪਿਛਲੇ ਕਰਮਾਂ ਕਰਕੇ ਇਕੱਤਰ ਹੋਏ ਹਾਂ ਪਿਆਰਿਓ, ਇੱਥੋਂ ਇਹਨਾਂ ਚੋਂ ਕਿਸੇ ਵੀ ਸਾਥ ਨਹੀਂ ਨਿਭਾਉਣਾ। ਸਭ ਨੇ ਆਪਣੀ ਆਪਣੀ ਡਿਊਟੀ ਅਨੁਸਾਰ ਤੁਰੇ ਜਾਣਾ ਹੈ। ਸਤਿਗੁਰੂ ਕਹਿੰਦੇ ਕੁਟੰਬ ਸਭ ਜੀ ਕੇ ਬੰਧਨ ਭਾਈ ਭਰਮ ਭੁੱਲਾ ਸੰਸਾਰ। ਸਭ ਤੋਂ ਪਹਿਲਾਂ ਸਤਿਗੁਰੂ ਨਾਨਕ ਦੇਵ ਜੀ ਨੇ ਇਸ ਗੱਲ ਨੂੰ ਪਛਾਣਿਆ। ਜਿਸ ਵੇਲੇ ਚਾਰ ਉਦਾਸੀਆਂ ਪਿਆਰਿਓ ਸ਼ੁਰੂ ਕੀਤੀਆਂ ਤੇ ਸਾਰਿਆਂ ਨੇ ਕਿਹਾ, ਬੇਬੇ ਨਾਨਕੀ ਨੇ ਕਿਹਾ, ਭਾਈਏ ਜੈ ਰਾਮ ਨੇ ਕਿਹਾ ਕਿ ਇਹਨਾਂ ਬੱਚਿਆਂ ਦਾ ਕੀ ਬਣੇਗਾ, ਘਰ ਵਾਲੀ ਕੀ ਕਰੇਗੀ? ਕਹਿੰਦਾ ਪਰਮੇਸ਼ਰ ਰਾਖਾ ਹੈ, ਪਰਮੇਸ਼ਰ ਜਾਣੇ ਪਰਮੇਸ਼ਰ ਦਾ ਕੰਮ। ਤੇ ਪਹਿਲੀ ਉਦਾਸੀ ਤੇ ਨਿਕਲ ਗਏ ਤੇ ਮਗਰੋਂ ਸਹੁਰੇ ਪਰਿਵਾਰ ਨੇ ਕਲੇਸ਼ ਵੀ ਖੜ੍ਹਾ ਕੀਤਾ, ਬੜਾ ਕੁਛ ਹੋਇਆ, ਪਰ ਉਹ ਸੱਚ ਤੇ ਚੱਲਣ ਵਾਲੇ ਸੀ ਤੇ ਸੱਚਾਈ ਤੇ ਚੱਲਦੇ ਰਹੇ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਨੇ ਆਪਣੇ ਪਰਿਵਾਰ ਵਿੱਚੋਂ ਨਿਕਲ ਕੇ ਤੇ 20 ਸਾਲ ਗਾਗਰ ਢੋਈ ਮੋਢੇ ਤੇ, ਬਜ਼ੁਰਗ 80 ਸਾਲ ਦੀ ਉਮਰ ਦੇ ਵਿੱਚ ਜਾ ਕੇ ਪਰਿਵਾਰ ਦੇ ਵਿੱਚੋਂ ਨਿਕਲ ਕੇ। ਕਹਿਣ ਦਾ ਭਾਵ ਕਿ ਜੋ ਅਸੀਂ ਵੇਖਦੇ ਹਾਂ ਪਿਆਰੇ ਉਹ ਹੈ ਨਹੀਂ, ਤੇ ਜੋ ਸਾਨੂੰ ਦਿਖਦਾ ਨਹੀਂ ਉਹ ਹੈ। ਸਿੱਧੀ ਜਿਹੀ ਗੱਲ। ਸਤਿਗੁਰੂ ਕਹਿੰਦੇ ਪਰਿਵਾਰ ਜਿਹੜਾ ਹੈ ਉਹ ਨਾਲ ਪਿਛਲੇ ਕਰਮਾਂ ਕਰਕੇ ਇੱਥੇ ਮਿਲਿਆ। ਪਰਾ ਪੁਰਬਲਾ ਅੰਕਰ ਜਾਗਿਆ, ਪਿਆਰ ਪਿਛਲੇ ਕਰਮਾਂ ਕਰਕੇ ਮਿਲਿਆ। ਤੇ ਇੱਥੋਂ ਪਿਆਰਿਓ ਜੇ ਇੱਕ ਵੀ ਪਰਿਵਾਰ ਦਾ ਪਿਆਰਾ ਕੋਈ ਕਵੇ ਮੈਂ ਨਾਲ ਜਾਣਾ, ਨਹੀਂ ਜਾ ਸਕਦਾ। ਅਸਲੀਅਤ ਇਹ ਹੈ। ਸਤਿਗੁਰੂ ਕਹਿੰਦੇ ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਤੇ ਗੁਰੂ ਦੀ ਸ਼ਰਨ ਤੋਂ ਆਇਆਂ ਤੋਂ ਬਗੈਰ ਇਹ ਬੰਧਨਾਂ ਤੋਂ ਛੁਟਕਾਰਾ ਨਹੀਂ ਪ੍ਰਾਪਤ ਹੋ ਸਕਦਾ। ਕੋਈ ਗੁਰਮੁਖ ਹੈ ਜਿਹੜਾ ਗੁਰੂ ਦੀ ਮੱਤ ਤੇ ਚੱਲ ਕੇ ਗੁਰੂ ਵੱਲੇ ਮੁਖ ਕਰਕੇ ਮੋਖ ਦੁਆਰਾ ਪਾ ਸਕਦਾ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੇ, ਮਰ ਜਨਮੇ ਵਾਰੋ ਵਾਰ। ਤੇ ਆਪਣੇ ਘਰ ਦੇ ਕੰਮਾਂ ਧੰਦਿਆਂ ਦੇ ਵਿੱਚ ਬੰਦਾ ਇਤਨਾ ਕੁ ਰੁੱਝ ਜਾਂਦਾ ਹੈ, ਗੁਰੂ ਦੇ ਸ਼ਬਦ ਨੂੰ ਪਛਾਣਦਾ ਨਹੀਂ ਤੇ ਵਾਰੀ ਵਾਰੀ ਜੂਨਾਂ ਵਿੱਚ ਭੌਂ ਭੌਂ ਕੇ ਤੁਰਿਆ ਆਉਂਦਾ ਹੈ। ਸਤਿਗੁਰੂ ਦੇ ਨਾਲ ਤਾਂ ਜੁੜਿਆ ਹੀ ਨਹੀਂ ਜਿਹਨੇ ਸਾਰਾ ਕੁਛ ਕੱਟਣਾ ਸੀ। ਹਉ ਮੇਰਾ ਜਗ ਪਲਚਰਿਆ ਭਾਈ ਕੋਇ ਨ ਕਿਸਹੀ ਕੇਰਾ। ਤੇ ਸਾਰਾ ਪਰਿਵਾਰ, ਸੰਬੰਧ, ਕਬੀਲਾ, ਰਿਸ਼ਤੇਦਾਰੀਆਂ ਤੱਕ ਆਪਾਂ ਕਹਿੰਦੇ ਇਹ ਸਾਡੇ ਨੇ, ਮੇਰੇ ਨੇ, ਪਰ ਪਿਆਰਿਓ ਕੋਈ ਵੀ ਕਿਸੇ ਦਾ ਨਹੀਂ।
ਹੁਣ ਅਗਰ ਕੋਈ ਪੁੱਛ ਲਵੇ ਕਿ ਪੜਦਾਦੇ ਦਾ ਨਾਮ ਕੀ ਹੈ, ਮੈਨੂੰ ਨਹੀਂ ਸਮਝ ਆਉਂਦੀ ਕਿ 100 ਦੇ ਵਿੱਚੋਂ 60-70 ਨੂੰ ਪਤਾ ਹੋਵੇ ਪੜਦਾਦੇ ਦੇ ਨਾਮ ਦਾ। ਜੇ ਇੱਥੋਂ ਤੱਕ ਹੋਊਗਾ ਵੀ ਤੇ ਪੜਦਾਦੇ ਤੋਂ ਅੱਗੇ ਨਗੜ ਦਾਦਾ, ਉਸ ਤੋਂ ਅੱਗੇ ਪਤਾ ਨਹੀਂ ਹੋਏਗਾ ਪਿਆਰਿਓ ਕੌਣ ਸੀ। ਤੇ ਕਹਿਣ ਦਾ ਭਾਵ ਕਿ ਇਹ ਕੁਟੰਬ ਕਬੀਲਾ ਇਹ ਪ੍ਰੇਮ ਰਸਨਾ ਕਰਕੇ ਇੱਥੇ ਇਕੱਤਰ ਹਾਂ, ਪਰ ਇਹ ਪਿਆਰਿਓ ਇਹਨਾਂ ਦੇ ਵਿੱਚੋਂ ਸਤਿਗੁਰੂ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਕਿ ਇਹਨਾਂ ਦੇ ਵਿੱਚੋਂ ਕਿਸੇ ਵੀ ਨਾਲ ਨਹੀਂ ਜੇ ਜਾਣਾ। ਗੁਰਮੁਖ ਮਹਿਲ ਪਾਇਨ ਗੁਣ ਗਾਵਣ, ਨਿਜ ਘਰ ਹੋਏ ਬਸੇਰਾ। ਤੇ ਕਿੱਥੇ ਬਸੇਰਾ ਹੋਣਾ ਪਿਆਰਿਓ? ਜਿਹੜੇ ਗੁਰੂ ਦੀ ਮੱਤ 'ਤੇ ਚੱਲਦੇ ਨੇ, ਗੁਰੂ ਦਰ 'ਤੇ ਹਾਜ਼ਰੀਆਂ ਭਰਦੇ ਨੇ, ਨਿੱਜ ਘਰ ਉਹਨਾਂ ਵਾਸਤੇ ਬਸੇਰਾ ਹੋਏਗਾ। ਨਿੱਜ ਘਰ ਕਿਹੜਾ? ਅਕਾਲ ਪੁਰਖ ਪਰਮਾਤਮਾ ਦਾ ਦਰ। ਇੱਥੇ ਬੂਝੇ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਤੇ ਜੇ ਇੱਥੇ ਰਹਿੰਦਿਆਂ ਹੋਇਆਂ, ਸਤਿਗੁਰੂ ਦੀ ਕਿਰਪਾ ਦੇ ਵਿੱਚ ਰਹਿੰਦਿਆਂ ਹੋਇਆਂ ਪਛਾਣ ਕਰਾਂਗੇ ਕਿ ਹਰੀ ਪਰਮਾਤਮਾ ਹੀ ਜਿਹੜਾ ਸਾਥ ਨਿਭਾਉਣ ਵਾਲਾ ਹੈ, ਉਸ ਤੋਂ ਬਗੈਰ ਕੋਈ ਨਹੀਂ। ਸਾਡੇ ਜੰਮਣ ਤੋਂ ਪਹਿਲਾਂ ਵੀ ਉਹ ਹੈ ਸੀ ਤੇ ਚੱਲ ਰਹੇ ਸਮੇਂ ਵਿੱਚ ਵੀ ਹੈ ਤੇ ਅਖੀਰਲੇ ਸਮੇਂ ਵੀ ਪਿਆਰਿਓ ਉਸੇ ਨੇ ਹੀ ਬਾਂਹ ਫੜਨੀ ਹੈ, ਹੋਰ ਕੋਈ ਨਹੀਂ ਫੜੇਗਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਏ। ਹੁਣ ਸਤਿਗੁਰੂ ਤੇ ਸਦਾ ਹੀ ਦਿਆਲ, ਸਦਾ ਹੀ ਕਿਰਪਾਲਤਾ ਕਰਦਾ ਹੈ, ਆਪਣੇ ਹੱਥ ਤੇ ਵਸਤਾ ਰੱਖ ਕੇ ਸੰਗਤਾਂ ਨੂੰ ਉਡੀਕਦਾ ਹੈ, ਪਰ ਵੱਸ ਦੀ ਜੀਵ ਦੇ ਕੋਈ ਗੱਲ ਨਹੀਂ। ਵਿਣ ਭਾਗਾਂ ਕਿਆ ਪਾਈਏ, ਜੇ ਕਰਮਾਂ 'ਚ ਹੋਵੇ ਤਾਂ ਮਿਲਦੀ ਹੈ, ਨਹੀਂ ਤੇ ਹੱਥ ਤੇ ਪਈ ਵੀ ਕਈ ਵਾਰੀ ਕੁੱਤਾ ਚੁੱਕ ਕੇ ਲੈ ਜਾਂਦਾ। ਕਹਿਣ ਦਾ ਭਾਵ ਕਿ ਸਤਿਗੁਰੂ ਦੀ ਕਿਰਪਾ ਹੋਵੇ, ਭਾਗਾਂ ਵਿੱਚ ਚੀਜ਼ ਹੋਵੇ ਪ੍ਰਾਪਤ ਹੁੰਦੀ ਹੈ, ਨਹੀਂ ਤੇ ਅੰਤ ਤੱਕ ਬੰਦਾ ਜ਼ੋਰ ਲਾਈ ਜਾਂਦਾ, ਕਈ ਵਾਰੀ ਉਹ ਹੱਥੋਂ ਹੀ ਖਿਸਕ ਜਾਂਦੀ ਹੈ। ਸੋ ਏਕ ਨਦਰ ਕਰ ਵੇਖੇ ਸਭ ਉੱਪਰ, ਜੇਹਾ ਭਾਉ ਤੇਹਾ ਫਲ ਪਾਈਏ। ਸਭ ਨੂੰ ਇੱਕੇ ਨਿਗਾਹ ਦੇ ਨਾਲ ਵੇਖਦਾ ਜੇ। ਤੇ ਪਰ ਜਿਹੜਾ ਜਿਹਾ ਭਾਉ, ਜਿਹੋ ਜਿਹੀ ਸਾਡੇ ਮਨ ਦੀ ਤਮੰਨਾ ਹੈ, ਆਸਾ ਹੈ, ਮਨਸਾ ਹੈ, ਉਹੋ ਜਿਹਾ ਸਾਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਏ। ਤੇ ਜੇ ਪਿਆਰਿਓ ਅੰਦਰਲਾ ਹਿਰਦਾ ਸਾਫ਼ ਕਰ ਲਵਾਂਗੇ, ਮਾੜੀ ਮੈਂ, ਹੰਕਾਰ, ਕਾਮ, ਕ੍ਰੋਧ, ਇਹਨਾਂ ਪੰਜਾਂ ਵਿਕਾਰਾਂ ਨੂੰ ਦੂਰ ਕਰ ਲਵਾਂਗੇ ਤੇ ਸਾਡੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਜਿਹੜਾ ਨਾ ਉਹ ਆ ਕੇ ਵਸ ਜਾਵੇਗਾ, ਅੰਤਰ ਆਤਮੇ ਦੇ ਵਿੱਚ ਵਸ ਜਾਵੇਗਾ। ਜੇ ਅਸੀਂ ਵਿਕਾਰਾਂ ਨੂੰ ਗਵਾ ਦੇਵਾਂਗੇ, ਫਿਰ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਵੇਗੀ। ਇਹ ਸੀ ਪਿਆਰਿਓ ਹੁਕਮ।
ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰਬ੍ਰਹਮ ਸਹਾਇ।
ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰਬ੍ਰਹਮ ਸਹਾਇ। ਸੋਗ ਸਹਿਜ ਆਨੰਦ ਘਣੇ, ਗੁਰ ਪੂਰਾ ਪੂਰੀ ਜਾ ਕੀ ਬਾਣੀ। ਅਣਕ ਗੁਣਾ ਜਾ ਕੇ ਜਾਹੇ ਨਾ ਗਣੇ ਰਹਾਉ। ਸਗਲ ਸਰੰਜਾਮ ਕਰੇ ਪ੍ਰਭ ਆਪੇ, ਭਏ ਮਨੋਰਥ ਸੋ ਪ੍ਰਭ ਜਾਪੇ। ਅਰਥ ਧਰਮ ਕਾਮ ਮੋਖ ਦਾਤਾ, ਪੂਰੀ ਭਈ ਸਿਮਰ ਸਿਮਰ ਬਿਧਾਤਾ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੇ ਗੁਰ ਆਣਿਆ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੇ ਗੁਰ ਆਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਨੇ, ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਇ। ਮਾਂ ਪਿਓ ਪੁੱਤਰ ਰਿਸ਼ਤੇਦਾਰ ਭਰਾ, ਇਹਨਾਂ ਸਭਨਾਂ ਵਾਂਗ ਪਰਮਾਤਮਾ ਵੀ ਹਰ ਵੇਲੇ ਸਹਾਈ ਹੈ ਤੇ ਪਰਮਾਤਮਾ ਹੀ ਸਾਡਾ ਮਦਦਗਾਰ ਬਣਿਆ ਹੋਇਆ। ਸੂਖ ਸਹਿਜ ਆਨੰਦ ਘਣੇ। ਹੇ ਭਾਈ, ਜਿਹੜਾ ਗੁਰੂ ਸਭਨਾਂ ਗੁਣਾਂ ਨਾਲ ਭਰਪੂਰ ਹੈ, ਜਿਸ ਗੁਰੂ ਦੀ ਬਾਣੀ ਆਤਮਿਕ ਆਨੰਦ ਦਿੰਦੀ ਹੈ, ਆਤਮਿਕ ਆਨੰਦ ਨਾਲ ਭਰਪੂਰ ਹੈ, ਔਰ ਜਿਸ ਗੁਰੂ ਦੇ ਅਨੇਕਾਂ ਹੀ ਗੁਣ ਨੇ ਜੋ ਗਿਣੇ ਨਹੀਂ ਜਾ ਸਕਦੇ, ਗੁਰ ਪੂਰਾ ਪੂਰੀ ਜਾਂ ਕੀ ਬਾਣੀ ਅਣਕ ਗੁਣਾ ਜਾ ਕੇ ਜਾਹੇ ਨਾ ਗਣੇ ਰਹਾਉ। ਕਿੱਡਾ ਵੱਡਾ ਆਕਾਰ ਹੋਵੇਗਾ ਪਰਮੇਸ਼ਰ ਦਾ,
ਕਿੱਡਾ ਉਸ ਦਾ ਸਰੂਪ ਹੋਵੇਗਾ ਜਿਹੜਾ ਪਿਆਰਿਓ ਸਾਰੀ ਕਾਇਨਾਤ ਨੂੰ ਚਲਾ ਰਿਹਾ ਹੈ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਹੈ। ਇੱਕ ਦੂਜੇ ਦੇ ਸਰੀਰ ਦੇ ਨਾਲ ਸਰੀਰ ਦੀ ਬਣਤਰ ਨਹੀਂ ਮਿਲਦੀ, ਇੱਕ ਦੂਜੇ ਦੇ ਸੁਭਾਅ ਨਾਲ ਸੁਭਾਅ ਨਹੀਂ ਮਿਲਦਾ, ਇੱਕ ਦੂਜੇ ਦੇ ਕੱਦ ਕਾਠ ਦੇ ਨਾਲ ਕੱਦ ਕਾਠ ਨਹੀਂ ਮਿਲਦਾ। ਕਹਿਣ ਦਾ ਭਾਵ ਕਿ ਕਿਤਨਾ ਵੱਡਾ ਕਾਰੀਗਰ ਹੋਵੇਗਾ ਜਿਸ ਨੇ ਸਾਰੀ 84 ਲੱਖ ਸ੍ਰਿਸ਼ਟੀ ਨੂੰ ਸਾਜਿਆ ਔਰ ਵੱਖੋ ਵੱਖਰੇ ਤਰੀਕੇ ਦੇ ਨਾਲ ਸਾਰਿਆਂ ਦੇ ਚਿਹਰੇ ਮੋਹਰੇ ਘੜੇ, ਸਭ ਦੇ ਵਿੱਚ ਕਾਇਆ ਪਾਈ, ਸਭ ਦੇ ਵਿੱਚ ਜਿੰਦ ਪਾਈ, ਸਭ ਦੇ ਵੱਖੋ ਵੱਖਰੇ ਸੁਭਾਅ, ਸਭ ਦੀ ਵੱਖੋ ਵੱਖਰੀ ਆਵਾਜ਼, ਸਾਰਿਆਂ ਦੇ ਵਿੱਚ ਵੱਖੋ ਵੱਖਰਾ ਤਰੀਕਾ। ਉਸ ਬੇਅੰਤ ਪਰਮੇਸ਼ਰ ਦੇ ਗੁਣ ਜਿਹੜੇ ਨੇ ਉਹ ਗਣੇ ਨਹੀਂ ਜਾ ਸਕਦੇ। ਅੱਗੇ ਮੇਰੇ ਸਾਹਿਬ ਕਹਿੰਦੇ, ਸਗਲ ਸਰੰਜਾਮ ਕਰੇ ਪ੍ਰਭ ਆਪੇ। ਸਾਰੇ ਕੰਮ ਸਿਰੇ ਚੜ੍ਹਾਉਣ ਦੇ ਪ੍ਰਬੰਧ ਉਹ ਪਰਮੇਸ਼ਰ ਆਪ ਕਰਦਾ ਹੈ। ਭਏ ਮਨੋਰਥ ਸੋ ਪ੍ਰਭ ਜਾਪੇ। ਤੇ ਪਿਆਰਿਓ, ਹਰ ਇੱਕ ਦੇ ਮਨ ਦੀਆਂ ਭਾਵਨਾਵਾਂ ਵੀ ਪੂਰੀਆਂ ਵੀ ਕਰਦਾ, ਹਰ ਇੱਕ ਦੇ ਕਾਰਜ ਵੀ ਉਹੀ ਸਵਾਰਦਾ ਹੈ, ਹਰ ਇੱਕ ਦੇ ਸਿਰ ਤੇ ਮਿਹਰ ਭਰਿਆ ਪਿਆਰਿਓ ਹੱਥ ਵੀ ਉਹੀ ਰੱਖਦਾ ਹੈ, ਹਰ ਸਾਹ ਦੇ ਨਾਲ ਉਹ ਪ੍ਰਤਿਪਾਲਨਾ ਵੀ ਕਰਦਾ ਹੈ। ਧਰਮ ਅਰਥ ਧਰਮ ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਬਿਧਾਤਾ। ਇਹ ਭਾਈ ਦੁਨੀਆ ਦੇ ਵਿੱਚ ਚਾਰ ਪਦਾਰਥ ਮੰਨੇ ਗਏ ਨੇ। ਚਾਰ ਪਦਾਰਥ ਕਿਹੜੇ ਨੇ? ਅਰਥ ਹੈ, ਧਰਮ ਹੈ, ਕਾਮ ਹੈ, ਮੋਖ ਹੈ। ਔਰ ਧਰਮ, ਅਰਥ, ਕਾਮ, ਮੋਖ ਦਾ ਦੇਣ ਵਾਲਾ ਪਰਮਾਤਮਾ ਵੀ ਉਹੀ ਆਪ ਹੈ। ਪੂਰੀ ਭਈ ਸਿਮਰ ਸਿਮਰ ਵਿਧਾਤਾ। ਉਹ ਸਿਰਜਣਹਾਰ ਪ੍ਰਭੂ ਦਾ ਨਾਮ ਸਿਮਰ ਸਿਮਰ ਕੇ, ਸਿਮਰ ਸਿਮਰ ਕੇ ਜਿਹੜੀ ਪਿਆਰਿਓ ਘਾਲ ਕਮਾਈ ਨਾਮ ਸਿਮਰਨ ਵਾਲੀ ਹੈ, ਉਹ ਸਫਲੀ ਹੋ ਜਾਂਦੀ ਹੈ।
ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੇ ਗੁਰ ਆਣਿਆ। ਤੇ ਪਿਆਰਿਓ, ਪ੍ਰਾਪਤੀ ਕਿੱਥੇ ਹੁੰਦੀ ਹੈ? ਕਿਸ ਜਗ੍ਹਾ ਤੇ ਮਾਲਕ ਦੀ ਕਿਰਪਾ ਹੋਵੇਗੀ? ਕਿਸ ਜਗ੍ਹਾ ਤੇ ਜ਼ਿਆਦੀ ਵੱਡੀ ਬਖਸ਼ਿਸ਼ ਹੋਵੇਗੀ? ਜਿਵੇਂ ਕਿ ਆਪਾਂ ਬਿਜਲੀ ਦੀਆਂ ਤਾਰਾਂ ਵੇਖਦੇ, ਇੱਕ ਅਰਥ ਹੁੰਦਾ ਹੈ, ਇੱਕ ਕਰੰਟ ਹੁੰਦਾ। ਹੁਣ ਕਰੰਟ ਦੇ ਰਾਹੀਂ ਬਿਜਲੀ ਆਉਂਦੀ, ਅਰਥ ਦੇ ਨਾਲ ਮਿਲਦੀ ਹੈ ਤੇ ਲਾਈਟ ਜਗਦੀ ਹੈ, ਪੱਖੇ ਚੱਲਦੇ ਨੇ, ਬਲਬ ਜਗਦੇ ਨੇ, ਸਾਰਾ ਸਿਸਟਮ ਬਿਜਲੀ ਦੇ ਨਾਲ ਚੱਲਦਾ ਹੈ। ਤੇ ਪਿਆਰਿਓ, ਇੱਕ ਸਿਮਰਨ ਹੁੰਦਾ ਹੈ ਆਪ ਮੁਹਾਰਾ ਤੇ ਇੱਕ ਸਿਮਰਨ ਹੁੰਦਾ ਸਾਧ ਸੰਗਤ ਦੇ ਵਿੱਚ ਬੈਠ ਕੇ। ਤੇ ਜਿਹੜਾ ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮੇਸ਼ਰ ਦੇ ਦਰ ਤੇ ਇੱਕ ਮਨ ਚਿੱਤ ਹੋ ਕੇ ਸਿਮਰਨ ਕਰਨਾ ਹੈ, ਉਹ ਸਭ ਤੋਂ ਵੱਡਾ ਸਿਮਰਨ ਹੈ। ਉਸ ਦੀ ਬਰਾਬਰੀ 24 ਘੰਟਿਆਂ ਵਿੱਚ ਕੀਤਾ ਸਿਮਰਨ ਨਹੀਂ ਕਰ ਸਕਦਾ, ਜਿਤਨਾ ਸਾਧ ਸੰਗਤ ਦੇ ਵਿੱਚ ਦੇ ਰੰਗ ਵਿੱਚ ਬੈਠ ਕੇ ਆਤਮਿਕ ਆਨੰਦ ਪ੍ਰਾਪਤ ਕਰਕੇ ਪਿਆਰਿਓ ਤੇ ਸਿਮਰਨ ਕੀਤਾ ਜਾਂਦਾ ਹੈ। ਤੇ ਫਿਰ ਇਸ ਸਿਮਰਨ ਦੀ ਬਰਕਤ ਦੇ ਨਾਲ ਪਰਮੇਸ਼ਰ ਜਿਹੜਾ ਹੈ ਉਹ ਘਰ ਆਇਆ ਪੂਰੇ ਗੁਰ ਆਣਿਆ, ਭਾਵ ਸਾਡੇ ਹਿਰਦੇ ਘਰ ਦੇ ਵਿੱਚ ਉਹਦਾ ਵਾਸਾ ਹੋ ਜਾਂਦਾ। ਪਰਮੇਸ਼ਰ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕਾਰਜ ਆਪ ਸਫਲੇ ਕਰਦਾ ਹੈ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਪਿਆਰਿਓ।
ਔਰ ਸਤਿਗੁਰੂ ਦੀ ਬਖਸ਼ਿਸ਼ ਬਿਲਾਵਲ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਧੰਨਤਾ ਦੇ ਯੋਗ ਹੋ। ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਇਹੀ ਪਿਆਰਿਓ ਦਰਗਾਹੀ ਟਿਕਟ ਹੈ, ਇਹੀ ਅੱਗੇ ਜਾਣ ਦਾ ਖਰਚਾ ਹੈ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।